ਗੁਰੂ ਨਾਨਕ ਦੇ ਜਪੁਜੀ ਦੀ ਬਾਣੀ ਨੂੰ ਵਿਵੇਕ ਸਹਿਤ ਸਮਝਣ ਦੇ ਚਾਹਵਾਨ ਜਗਿਆਸੂ ਭੈਣੋ ਤੇ ਭਰਾਵੋ, ਮੈਂ ਗੋਬਿੰਦਰ ਸਿੰਘ ਸਮਰਾਓ, ਸਤਿ ਸ਼੍ਰੀ ਅਕਾਲ। ਅੱਜ ਮੈਂ ਉਪਰੋਕਤ ਸੰਬੰਧੀ ਆਪਣਾ ਸੱਤਵਾਂ ਪ੍ਰਵਚਨ ਪੇਸ਼ ਕਰ ਰਿਹਾ ਹਾਂ। ਇਸ ਵਿੱਚ ਮੈਂ ਗੁਰੂ ਸਾਹਿਬ ਦੇ ਬਖਾਨੇ ਸੰਕੇਤ ਸੂਤਰ ਏਕੋਕਾਰ ਦੀ ਵਿਆਖਿਆ ਨੂੰ ਅੱਗੇ ਤੋਰਾਂਗਾ। ਪਹਿਲਾਂ ਦੀ ਤਰ੍ਹਾਂ ਮੈਂ ਗੁਰੂ ਸਾਹਿਬ ਦੇ ਲਿਖੇ ਸ਼ਬਦ ਦਾ ਹੀ ਵਿਸ਼ਲੇਸ਼ਣ ਕਰਾਂਗਾ। ਆਪਣੇ ਕੋਲੋਂ ਕੋਈ ਜਮ੍ਹਾਂ ਘਟਾਓ ਨਹੀਂ ਕਰਾਂਗਾ। ਮੈਂ ਤਾਂ ਕਹਾਂਗਾ ਕਿਸੇ ਨੂੰ ਏਦਾਂ ਕਰਨਾ ਹੀ ਨਹੀਂ ਚਾਹੀਦਾ, ਕਿਉਂਕਿ ਇਹ ਤਾਂ ਗੁਰੂ ਦੇ ਲਿਖੇ ਬੋਲ ਨੂੰ ਵਿਗਾੜ ਕੇ ਆਖਣ ਵਾਲੀ ਗੱਲ ਹੈ। ਗੁਰੂ ਸਾਹਿਬ ਨੇ ਲਿਖਿਆ ਵੀ ਹੈ, ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਾਵਾਰਾ ਗਵਾਰ। ਨਾ ਬਈ ਨਾ, ਆਪਾਂ ਕਿਉਂ ਬਣੀਏ ਗਵਾਰਾਂ ਦੇ ਵੀ ਗਵਾਰਾਂ ਦੇ ਸਰਦਾਰ? ਲਓ ਫਿਰ ਇਸ ਡਿਸਕੋਰਸ ਨੂੰ ਆਰੰਭ ਕਰਦੇ ਹਾਂ।
ਪਿੱਛੇ ਅਸੀਂ ਇਸ ਸਿੱਟੇ ਤੇ ਪਹੁੰਚੇ ਸਾਂ ਕਿ ਏਕੋਕਾਰ ਦਾ ਸੂਤਰ ਰੱਬ ਜਾਂ ਪ੍ਰਮਾਤਮਾ ਦਾ ਚਿੰਨ੍ਹ ਨਹੀਂ ਹੈ, ਜਿਵੇਂ ਕਿ ਸਿੱਖ ਪੁਜਾਰੀ ਵਰਗ ਤੇ ਸਿੱਖ ਵਿਦਵਾਨ ਦੱਸਦੇ ਹਨ। ਸਗੋਂ ਇਹ ਇੱਕ ਗਣਿਤੀ ਸੂਤਰ ਹੈ, ਜਿਸ ਨੂੰ ਗਣਿਤ ਦੀਆਂ ਵਡਿਆਈਆਂ ਕਰਕੇ ਗੁਰੂ ਸਾਹਿਬ ਨੇ ਆਪਣੇ ਵਿਚਾਰਾਂ ਦੀ ਤਰਜਮਾਨੀ ਲਈ ਘੜਿਆ ਹੈ। ਇਸ ਗੱਲ ਨੂੰ ਹੁਣ ਭੁੱਲਣਾ ਨਹੀਂ, ਕਿਉਂਕਿ ਗਣਿਤੀ ਵਿਧੀ ਕਿਸੇ ਦਲੀਲ ਵਿਚਾਰ ਮਗਰੋਂ ਜੋ ਸਿੱਟਾ ਸਾਹਮਣੇ ਆਵੇ, ਉਸ ਨੂੰ ਗਿਆਨ ਦਾ ਅੰਗ ਸਮਝਣਾ ਤੇ ਅਗਾਂਹ ਵਰਤਣਾ ਸਿਖਾਉਂਦੀ ਹੈ। ਹੁਣ ਆਪ ਜੀ ਪੁੱਛੋਗੇ ਕਿ ਇਹ ਗਣਿਤੀ ਸੂਤਰ ਕਿਵੇਂ ਹੈ? ਆਪ ਵਿੱਚੋਂ ਜੋ ਸੱਜਣ ਇਸ ਗੱਲ ਨੂੰ ਦ੍ਰਿੜਾ ਨਹੀਂ ਪਾਏ, ਉਹ ਇਹ ਵੀ ਸ਼ੰਕਾ ਜਤਾਉਣਗੇ ਕਿ ਗੁਰੂ ਸਾਹਿਬ ਦਾ ਗਣਿਤ ਨਾਲ ਕੀ ਲੈਣਾ ਦੇਣਾ, ਉਹ ਤਾਂ ਪ੍ਰਭੂ ਭਗਤ ਸਨ। ਗਣਿਤ ਦੀਆਂ ਵਡਿਆਈਆਂ ਬਾਰੇ ਤਾਂ ਆਪ ਜੀ ਸਭ ਕੁਝ ਜਾਣਦੇ ਹੀ ਹੋ। ਉਹਨਾਂ ਬਾਰੇ ਤਾਂ ਸ਼ਾਇਦ ਕੋਈ ਵੀ ਕਿੰਤੂ ਪਰੰਤੂ ਨਾ ਕਰੇ। ਜਗਿਆਸੂ ਭੈਣੋ ਤੇ ਭਰਾਵੋ, ਤੁਹਾਡੇ ਪ੍ਰਸ਼ਨ ਤੇ ਸ਼ੰਕੇ ਇੱਕ ਤਰ੍ਹਾਂ ਨਾਲ ਜਾਇਜ਼ ਹਨ। ਦਰਅਸਲ ਕਿਸੇ ਨੇ ਗੁਰੂ ਨਾਨਕ ਤੇ ਉਹਨਾਂ ਦੇ ਜਪੁਜੀ ਬਾਰੇ ਇਹਨਾਂ ਸਵਾਲਾਂ ਦੀ ਤਹਿ ਤੀਕਰ ਜਾਣ ਦੀ ਜ਼ਹਿਮਤ ਹੀ ਨਹੀਂ ਉਠਾਈ, ਜਿਸ ਕਾਰਨ ਇਹ ਸੰਭਵ ਹੋਏ। ਸਭ ਉਹਨਾਂ ਦੇ ਵਡਮੁੱਲੇ ਵਿਚਾਰਾਂ ਦੇ ਉੱਪਰ ਉੱਪਰ ਹੀ ਤਾਰੀਆਂ ਲਾਉਂਦੇ ਰਹੇ। ਜਿੱਥੇ ਕੁਝ ਸਮਝ ਆ ਗਿਆ, ਉੱਥੇ ਆਪਣੀ ਪਰੰਪਰਾਗਤ ਸਮਝ ਅਨੁਸਾਰ ਵਿਆਖਿਆ ਕਰਦੇ ਰਹੇ ਤੇ ਜਿੱਥੇ ਨਾ ਆਇਆ, ਉੱਥੇ ਚੁੱਪ ਵੱਟੀ ਰਹੇ ਜਾਂ ਆਪਣੇ ਮਨੋਂ ਖਾਨਾ ਪੂਰਤੀ ਕਰਕੇ ਡੰਗ ਸਾਰਦੇ ਰਹੇ। ਭਾਵੇਂ ਇਹਨਾਂ ਸਵਾਲਾਂ ਦੇ ਕਈ ਪਹਿਲੂਆਂ ਉੱਤੇ ਮੈਂ ਆਪਣੇ ਪਹਿਲੇ ਪ੍ਰਵਚਨਾਂ ਵਿੱਚ ਵਿਚਾਰ ਕਰ ਚੁੱਕਿਆ ਹਾਂ, ਪਰ ਫੇਰ ਨਜ਼ਰ ਮਾਰਨ ਵਿੱਚ ਕੋਈ ਹਰਜ਼ ਨਹੀਂ। ਇਸ ਵਾਰ ਗੱਲ ਸੰਖੇਪ ਵਿੱਚ ਕਰਦੇ ਹਾਂ। ਜਪੁਜੀ ਸਾਹਿਬ ਗੁਰੂ ਨਾਨਕ ਦੀ ਆਖਰੀ ਬਾਣੀ ਹੈ ਤੇ ਗ੍ਰੰਥ ਸਾਹਿਬ ਦੀ ਪਹਿਲੀ। ਪਹਿਲੀ ਬਾਣੀ ਹੋਣ ਦੇ ਨਾਲ-ਨਾਲ ਇਹ ਨਿਰੋਲ ਸਿਧਾਂਤਕ ਬਾਣੀ ਵੀ ਹੈ, ਜਿਸ ਨੂੰ ਗੁਰੂ ਸਾਹਿਬ ਨੇ ਸਾਗ ਦੀਆਂ ਗੰਦਲਾਂ ਵਾਂਗ ਛਿੱਲ ਸੰਵਾਰ ਕੇ ਆਪਣੇ ਸਿੱਖਾਂ ਅੱਗੇ ਰੱਖਿਆ ਹੈ।
ਸਿਧਾਂਤਕ ਹੋਣ ਕਰਕੇ ਇਹੀ ਬਾਣੀ ਦੂਜੀਆਂ ਬਾਣੀਆਂ ਨੂੰ ਪੜ੍ਹਨ ਤੇ ਸਮਝਣ ਲਈ ਹਰ ਸਿੱਖ ਦੀ ਅਗਵਾਈ ਕਰਦੀ ਹੈ। ਇਸੇ ਕਾਰਜ ਹਿੱਤ ਪੰਜਵੇਂ ਗੁਰੂ ਸਾਹਿਬ ਨੇ ਇਸ ਨੂੰ ਆਦਿ ਗ੍ਰੰਥ ਵਿੱਚ ਸਰਬ ਪ੍ਰਥਮ ਸਥਾਨ ਦਿੱਤਾ ਹੈ। ਇਸ ਦਾ ਇਹੀ ਅਰਥ ਹੈ ਕਿ ਗੁਰਬਾਣੀ ਪੜ੍ਹਨ ਵੇਲੇ ਇਸ ਬਾਣੀ ਦੀ ਟੇਕ ਲਈ ਜਾਵੇ ਤੇ ਗ੍ਰੰਥ ਸਾਹਿਬ ਦੀ ਕਿਸੇ ਅਗਲੇਰੀ ਬਾਣੀ ਦੇ ਅਰਥ ਕਰਨ ਵੇਲੇ ਇਸ ਦੇ ਸਿਧਾਂਤਾਂ ਨੂੰ ਅੱਗੇ ਰੱਖਿਆ ਜਾਵੇ। ਜੇ ਕੋਈ ਇਸ ਅਸੂਲ ਦੀ ਅਣਦੇਖੀ ਕਰੇਗਾ, ਉਸ ਦੀ ਵਿਆਖਿਆ ਸਹੀ ਨਹੀਂ ਹੋਵੇਗੀ। ਗਣਤੀ ਤਰਕ ਵੀ ਇਹੀ ਸਿਖਾਉਂਦਾ ਹੈ ਕਿ ਜੋ ਇੱਕ ਵਾਰ ਸਹੀ ਸਿੱਧ ਕਰ ਲਿਆ, ਉਸ ਨੂੰ ਨਿਯਮਾਂ ਵਿੱਚ ਢਾਲਿਆ ਜਾਵੇ ਤੇ ਆਉਣ ਵਾਲੇ ਗਿਆਨ ਦੀ ਨੀਂਹ ਬਣਾਇਆ ਜਾਵੇ। ਇਹ ਉਵੇਂ ਆ ਜਿਵੇਂ ਅੰਕ ਗਣਿਤ ਦੇ ਪੱਕੇ ਤੱਥਾਂ ਨੂੰ ਪਹਾੜਿਆਂ ਵਿੱਚ ਢਾਲ ਕੇ ਗਣਿਤ ਦੇ ਵਿਕਾਸ ਲਈ ਵਰਤਿਆ ਜਾਂਦਾ ਹੈ ਤੇ ਇਹਨਾਂ ਨੂੰ ਮੁੜ-ਮੁੜ ਨਹੀਂ ਵਿਚਾਰਿਆ ਜਾਂਦਾ। ਮੂਲ ਭਾਵ ਇਹ ਕਿ ਜਪੁਜੀ ਦੀ ਲੋਅ ਵਿੱਚ ਕੀਤੇ ਬਾਣੀ ਦੇ ਅਰਥ ਹੀ ਇਸ ਦੇ ਪ੍ਰਮਾਣਿਤ ਅਰਥ ਹੋਣਗੇ। ਜਪੁਜੀ ਦੀ ਲੋਅ ਦਾ ਪਹਿਲਾ ਨੁਕਤਾ ਗੁਰੂ ਸਾਹਿਬ ਦਾ ਸਰੋਕਾਰ ਹੈ, ਜੋ ਉਹਨਾਂ ਨੇ ਇਸ ਦੀ ਪਹਿਲੀ ਪੌੜੀ ਵਿੱਚ ਹੀ ਪ੍ਰਗਟ ਕੀਤਾ ਹੋਇਆ ਹੈ। ਉਹਨਾਂ ਦਾ ਉਦੇਸ਼ ਤਿੰਨ ਪ੍ਰਸ਼ਨਾਂ ਵਿੱਚ ਵਿਅਕਤ ਹੈ: ਕਿਵੇਂ ਸਚਿਆਰਾ ਬਣਿਆ ਜਾਵੇ, ਕਿਵੇਂ ਝੂਠ ਦੀ ਦੀਵਾਰ ਲਾਂਘ ਕੇ ਗਿਆਨ ਦੇ ਨਿਯਮ ਪਤਾ ਕੀਤੇ ਜਾਣ ਤੇ ਕਿਵੇਂ ਇਹਨਾਂ ਨਿਯਮਾਂ ਤੇ ਚੱਲ ਕੇ ਜੀਵਨ ਨੂੰ ਜੀਵਿਆ ਜਾਵੇ। ਇਸ ਉਦੇਸ਼ ਨੂੰ ਪੂਰਾ ਕਰਨ ਲਈ ਢੰਗ ਤਰੀਕੇ ਭਾਵ ਕਿਰਿਆਤਮਕ ਸਾਧਨਾਂ ਦੀ ਲੋੜ ਪੈਣੀ ਹੈ, ਜਿਨ੍ਹਾਂ ਨੂੰ ਅਪਣਾ ਕੇ ਇਹ ਉਦੇਸ਼ ਪ੍ਰਾਪਤ ਕੀਤੇ ਜਾ ਸਕਣ। ਇਹਨਾਂ ਢੰਗਾਂ ਵਿੱਚ ਗੁਰੂ ਸਾਹਿਬ ਨੇ ਪਰੰਪਰਾਗਤ ਪੂਜਾ ਪਾਠੀ ਢੰਗਾਂ ਜਿਵੇਂ ਸੋਚਣਾ, ਸਮਾਧੀ ਲਾਉਣਾ, ਚੁੱਪ ਰਹਿ ਕੇ ਗਿਆਨ ਦੀ ਤਲਾਸ਼ ਕਰਨੀ, ਤਸੀਹਿਆਂ ਵਾਲੀਆਂ ਤਪੱਸਿਆਵਾਂ ਕਰਨੀਆਂ ਤੇ ਰਿੱਧੀਆਂ ਸਿੱਧੀਆਂ ਆਧਾਰਿਤ ਸਿਆਣਪਾਂ ਨੂੰ ਸ਼ਾਮਲ ਨਹੀਂ ਕੀਤਾ, ਕਿਉਂਕਿ ਇਹਨਾਂ ਨੂੰ ਬੇਕਾਰ ਦੱਸ ਕੇ ਉਹ ਪਹਿਲਾਂ ਹੀ ਨਕਾਰ ਬੈਠੇ ਸਨ। ਫਿਰ ਉਹਨਾਂ ਕੋਲ ਵਿਧੀ ਹੀ ਕਿਹੜੀ ਸੀ ਜਿਸ ਅਨੁਸਾਰ ਉਹ ਸੱਚਾ ਗਿਆਨ ਪ੍ਰਾਪਤ ਕਰਨ ਦਾ ਉਪਰਾਲਾ ਕਰਦੇ? ਜ਼ਾਹਰ ਹੈ ਕਿ ਉਹਨਾਂ ਨੂੰ ਆਪਣੇ ਮਨੋਰਥ ਦੀ ਪ੍ਰਾਪਤੀ ਲਈ ਕਿਸੇ ਵਿਗਿਆਨਕ ਵਿਧੀ ਦੀ ਭਾਲ ਸੀ, ਜਿਸ ਰਾਹੀਂ ਜਿੰਨੀ ਗੱਲ ਹੋਵੇ ਤੇ ਜਿਵੇਂ ਦੀ ਵੀ ਹੋਵੇ, ਉਹ ਉਵੇਂ ਕਹੀ ਜਾ ਸਕੇ, ਜਿਵੇਂ ਕਹੀ ਜਾਵੇ ਉਵੇਂ ਹੀ ਸਾਰਿਆਂ ਦੀ ਸਮਝ ਵਿੱਚ ਆਵੇ। ਉਹ ਗੱਲ ਤੱਥਾਂ ਤੇ ਤੱਥ ਆਧਾਰਿਤ ਨਿਯਮਾਂ ਤੇ ਆਧਾਰਿਤ ਹੋਵੇ ਤੇ ਕਲਪਨਾਵਾਂ, ਅੰਦਾਜ਼ਿਆਂ, ਗੱਪ ਕਹਾਣੀਆਂ ਆਦਿ ਤੋਂ ਮੁਕਤ ਹੋਵੇ। ਇਹੋ ਜਿਹੀ ਵਿਧੀ ਉਸ ਵੇਲੇ ਦੇ ਇਕਲੌਤੇ ਵਿਗਿਆਨ ਭਾਵ ਗਣਿਤ ਦੇ ਤਾਰਕਿਕ ਵਿਵੇਕ ਵਾਲੇ ਨਿਯਮਾਂ ਤੋਂ ਬਿਨਾਂ ਹੋਰ ਕੋਈ ਨਹੀਂ ਸੀ।
ਸੋ ਸਪਸ਼ਟ ਹੈ ਕਿ ਗੁਰੂ ਸਾਹਿਬ ਨੇ ਸਚਿਆਰਾ ਹੋਣ ਦੇ ਮਨੋਰਥ ਦੀ ਪੂਰਤੀ ਲਈ ਪੂਜਾ, ਪਾਠ, ਭਗਤੀ, ਤਪੱਸਿਆ ਆਦਿ ਵਿਧੀਆਂ ਦਾ ਪਰਿਤਿਆਗ ਕਰਕੇ ਗਣਿਤੀ ਜਾਂ ਵਿਗਿਆਨਕ ਢੰਗ ਚੁਣਿਆ। ਉਹਨਾਂ ਨੇ ਇਸੇ ਢੰਗ ਨੂੰ ਦਰਸਾਉਂਦਾ ਸੂਤਰ ਇੱਕ ਓੰਕਾਰ ਘੜਿਆ।
ਉਹਨਾਂ ਦਾ ਪਹਿਲੀ ਪੌੜੀ ਦੇ ਆਰੰਭ ਵਿੱਚ ਹੀ ਪੂਜਾ ਪਾਠੀ ਤੇ ਤਪੱਸਿਆ ਆਧਾਰਿਤ ਭਗਤੀ ਭਾਵ ਵਾਲੀਆਂ ਵਿਧੀਆਂ ਨੂੰ ਨਕਾਰਨਾ ਹੀ ਇਸ ਗੱਲ ਦਾ ਸਭ ਤੋਂ ਵੱਡਾ ਸਬੂਤ ਹੈ ਕਿ ਉਹਨਾਂ ਅਨੁਸਾਰ ਇੱਕ ਓੰਕਾਰ ਕੋਈ ਰੱਬ ਜਾਂ ਪਰਮਾਤਮਾ ਨਹੀਂ, ਸਗੋਂ ਇੱਕ ਵਿਧੀ ਦਾ ਸੰਕਲਪ ਹੈ ਜੋ ਪ੍ਰਕਿਰਤੀ ਦੇ ਨਿਯਮਾਂ ਦੀ ਖੋਜ ਨੂੰ ਤੇ ਸੱਚੇ ਗਿਆਨ ਦੀ ਪ੍ਰਾਪਤੀ ਦੇ ਨਿਯਮਾਂ ਨੂੰ ਦਰਸਾਉਂਦਾ ਸੂਤਰ ਹੈ। ਭਾਵੇਂ ਜ਼ਬਾਨੀ ਬੋਲਣ ਲਈ ਇੱਕ ਓੰਕਾਰ ਨੂੰ ਏਕੋਕਾਰ ਕਹਿ ਕੇ ਵੀ ਉਚਾਰਿਆ ਜਾ ਸਕਦਾ ਹੈ, ਪਰ ਇਹ ਕੋਈ ਵਿਆਕਰਨਿਕ ਸ਼ਬਦ ਨਹੀਂ ਹੈ। ਭਾਵ ਇਹ ਰੱਬ ਜਾਂ ਪਰਮਾਤਮਾ ਲਈ ਨਹੀਂ ਵਰਤਿਆ ਜਾ ਸਕਦਾ। ਇਹ ਇੱਕ, ਊੜਾ ਤੇ ਕਾਰ ਭਾਵ ਰੇਖਾ ਦੇ ਬਿੰਬ ਤੋਂ ਮਿਲ ਕੇ ਬਣਿਆ ਹੈ, ਜੋ ਸਭ ਗਣਿਤੀ ਬਿੰਬ ਹਨ। ਇਸ ਲਈ ਇਹ ਇੱਕ ਗਣਿਤੀ ਬਿੰਬ ਸੰਗ੍ਰਹਿ ਹੈ, ਭਾਵ ਗਣਿਤੀ ਸੰਕੇਤ ਵਰਤ ਕੇ ਘੜਿਆ ਸੂਤਰ ਹੈ। ਕਿਉਂਕਿ ਗਣਿਤ ਇੱਕ ਵਿਗਿਆਨ ਹੈ ਜੋ ਤਰਕ ਉੱਤੇ ਆਧਾਰਿਤ ਹੈ, ਇਸ ਲਈ ਇਹ ਵਿਗਿਆਨਕ ਸੂਤਰ ਵੀ ਹੈ। ਇਸ ਵਿਗਿਆਨਕ ਸੂਤਰ ਵਿੱਚ ਇੱਕ ਜਾਂ ਏਕਾ ਅੰਕ ਗਣਿਤ ਦਾ ਪ੍ਰਤੀਕ ਹੈ, ਊੜਾ ਬੀਜ ਗਣਿਤ ਦਾ ਤੇ ਕਾਰ ਰੇਖਾ ਗਣਿਤ ਦੀ। ਗੁਰੂ ਸਾਹਿਬ ਵੇਲੇ ਗਣਿਤ ਦੇ ਇਹ ਤਿੰਨੇ ਖੇਤਰ ਭਾਰਤ ਵਿੱਚ ਤੇ ਭਾਰਤ ਤੋਂ ਬਾਹਰ, ਖਾਸ ਕਰਕੇ ਅਰਬ ਮੁਲਕਾਂ ਜਿੱਥੇ ਉਹ ਲੰਮਾ ਸਮਾਂ ਭ੍ਰਮਣ ਕਰਦੇ ਰਹੇ, ਵਿੱਚ ਵੀ ਪੂਰੇ ਵਿਕਸਿਤ ਹੋਏ ਹੋਏ ਸਨ। ਭਾਰਤ ਵਿੱਚ ਆਲਮ ਫਾਜ਼ਿਲ ਲੋਕਾਂ ਨਾਲ ਵਿਚਾਰ ਵਿਮਰਸ਼ ਤੇ ਗੋਸ਼ਟੀਆਂ ਕਰਨ ਕਰਕੇ ਉਹਨਾਂ ਨੂੰ ਗਣਿਤ ਦੀ ਨਿਰਪੱਖਤਾ ਤੇ ਪਰਪੱਕਤਾ ਉੱਤੇ ਪੂਰਾ ਭਰੋਸਾ ਸੀ, ਜੋ ਉਹਨਾਂ ਦੀ ਬਾਣੀ ਵਿੱਚੋਂ ਝਲਕਦਾ ਹੀ ਹੈ। ਪਰ ਪੱਛਮੀ ਉਦਾਸੀ ਤੋਂ ਬਾਅਦ ਇਹ ਹੋਰ ਵੀ ਦ੍ਰਿੜ ਹੋ ਗਿਆ ਜਾਪਦਾ ਹੈ, ਕਿਉਂਕਿ ਇਸ ਉਪਰੰਤ ਹੀ ਇਹ ਇੱਕ ਓੰਕਾਰ ਦੇ ਸੂਤਰ ਦੀ ਰਚਨਾ ਦਾ ਕਾਰਨ ਬਣਿਆ। ਇਸ ਸੂਤਰ ਨੂੰ ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਮੂਲ ਮੰਤਰ ਵਿੱਚ ਵਰਤਿਆ, ਜਿੱਥੇ ਕਰਤਾ ਪੁਰਖ ਦੇ ਗੁਣ ਬਖਾਣ ਵਿੱਚ ਉਹਨਾਂ ਨੇ ਕੇਵਲ ਲੋੜੀਂਦੇ ਵਿਸ਼ੇਸ਼ਣੀ ਸ਼ਬਦਾਂ ਦੀ ਹੀ ਵਰਤੋਂ ਕੀਤੀ। ਇਸ ਵਿੱਚ ਉਹਨਾਂ ਨੇ ਕਿਸੇ ਕਿਰਿਆ ਜਾਂ ਕਿਰਿਆ ਵਿਸ਼ੇਸ਼ਣ ਨੂੰ ਵੀ ਨਾ ਛੋਹਿਆ, ਤਾਂ ਜੋ ਗਣਿਤੀ ਢੰਗ ਅਨੁਸਾਰ ਲਿਖਤ ਨੂੰ ਸੰਖੇਪ ਤੋਂ ਸੰਖੇਪ ਰੱਖਿਆ ਜਾ ਸਕੇ। ਇਸ ਲਈ ਉਹਨਾਂ ਨੇ ਕੇਵਲ 12 ਸ਼ਬਦਾਂ ਦੇ ਮੂਲ ਮੰਤਰ ਵਿੱਚ ਹੀ ਉਹ ਸਾਰੀ ਗੱਲ ਸਮੇਟ ਦਿੱਤੀ, ਜਿਸ ਦਾ ਬਿਆਨ ਪੂਰਾ ਗ੍ਰੰਥ ਸਾਹਿਬ ਕਰਦਾ ਹੈ। ਜਗਿਆਸੂ ਭੈਣੋ ਤੇ ਭਰਾਵੋ, ਕਹਿਣ ਨਾਲ ਹੀ ਨਹੀਂ ਸਰ ਜਾਂਦਾ ਕਿ ਗੁਰੂ ਸਾਹਿਬ ਦੀ ਵਿਧੀ ਗਣਿਤੀ ਜਾਂ ਵਿਗਿਆਨਕ ਸੀ। ਵੱਡੀ ਗੱਲ ਇਸ ਵਿਧੀ ਨੂੰ ਉਹਨਾਂ ਦੇ ਲਿਖੇ ਇੱਕ ਇੱਕ ਸ਼ਬਦ ਵਿੱਚੋਂ ਪਹਿਚਾਣਨ ਦੀ ਹੈ। ਇਸ ਨੂੰ ਉਹਨਾਂ ਨੇ ਜਪੁਜੀ ਦੀ ਸਾਰੀ ਬਾਣੀ ਵਿੱਚ ਲਾਗੂ ਕੀਤਾ ਤੇ ਉਹਨਾਂ ਦੀ ਇਹ ਲਿਖਤ ਇਸੇ ਵਿਧੀ ਤੇ ਚੱਲਦਿਆਂ ਹੀ ਸਮਝ ਆਉਂਦੀ ਹੈ। ਨਹੀਂ ਦੱਸੋ, ਕਿੱਥੇ ਤਾਂ ਉਹ ਕਰਤਾ ਪੁਰਖ ਦੇ ਸੱਚੇ ਨਾਮ ਦੀ ਖੋਜ ਤੇ ਜ਼ੋਰ ਦੇ ਰਹੇ ਹਨ, ਜੋ ਚੁਫੇਰੇ ਪਸਰੀ ਕੂੜ ਦੀ ਦੀਵਾਰ ਕਾਰਨ ਪਤਾ ਨਹੀਂ ਲੱਗ ਰਿਹਾ, ਤੇ ਕਿੱਥੇ ਪੁਜਾਰੀ ਸਿੱਖ ਤੇ ਸਿੱਖ ਵਿਦਵਾਨ ਸਤਨਾਮ ਨੂੰ ਹੀ ਰੱਬ ਦਾ ਨਾਮ ਸਮਝ ਕੇ ਉਸ ਦਾ ਪੂਜਾ ਪਾਠ ਭਾਵ ਸਿਮਰਨ ਕਰਦੇ ਹਨ। ਗੁਰੂ ਸਾਹਿਬ ਨੇ ਇੱਕ ਓੰਕਾਰ ਨੂੰ ਸਤਨਾਮ ਖੋਜਣ ਦੀ ਵਿਧੀ ਦੱਸਿਆ ਹੈ ਤੇ ਪੁਜਾਰੀ ਸਿੱਖ ਤੇ ਵਿਦਵਾਨ ਇਸੇ ਨੂੰ ਰੱਬ ਕਹਿੰਦੇ ਨਹੀਂ ਥੱਕਦੇ। ਇਹਨਾਂ ਦੇ ਸਟੀਕਾਂ ਵਿੱਚ ਰੱਬ ਜਾਂ ਪਰਮਾਤਮਾ ਆਦਿ ਸ਼ਬਦ ਸੈਂਕੜਿਆਂ ਦੀ ਗਿਣਤੀ ਵਿੱਚ ਭਰੇ ਪਏ ਹਨ, ਜਦਕਿ ਗੁਰੂ ਸਾਹਿਬ ਨੇ ਅਜਿਹੇ ਸ਼ਬਦਾਂ ਦਾ ਜ਼ਿਕਰ ਇੱਕ ਵਾਰ ਵੀ ਨਹੀਂ ਕੀਤਾ।
ਪੁਜਾਰੀ ਸਿੱਖਾਂ ਤੇ ਸਿੱਖ ਵਿਦਵਾਨਾਂ ਅਨੁਸਾਰ ਆਪਣੇ ਦਿਮਾਗ ਦੀ ਵਰਤੋਂ ਕਰਨਾ ਮਨਮਤ ਹੈ, ਜਦਕਿ ਗੁਰੂ ਸਾਹਿਬ ਮਨੈ ਭਾਵ ਮਨ ਦੀ ਵਰਤੋਂ ਨੂੰ ਗਿਆਨ ਦਾ ਧੁਰਾ ਸਮਝਦੇ ਹਨ। ਗੁਰੂ ਸਾਹਿਬ ਨੇ ਆਪਣਾ ਤਰਕ ਆਧਾਰਿਤ ਸਿਧਾਂਤ ਸੌਖਿਆਂ ਸਮਝ ਵਿੱਚ ਲਿਆਉਣ ਲਈ ਆਪਣੀਆਂ ਪੁਰਾਣੀਆਂ ਲਿਖਤਾਂ ਦੀ ਕੱਟ ਵੱਢ ਕਰਕੇ ਕਈ ਵਿਵੇਕੀ ਨਿਯਮ ਦੱਸੇ, ਜੋ ਵਿਗਿਆਨਿਕ ਵਿਧੀ ਦਾ ਹੀ ਅੰਗ ਹਨ। ਉਹਨਾਂ ਨੇ ਪੂਜਾ ਪਾਠ, ਤੀਰਥ ਇਸ਼ਨਾਨ, ਤਵਲਾ ਬੈਲ ਤੇ ਪੰਚ ਮਹਿਮਾ ਜਿਹੀਆਂ ਮਿੱਥ ਕਥਾਵਾਂ ਤੇ ਅਰਜ ਅਰਜੋਈ ਦੀਆਂ ਪਰੰਪਰਾਵਾਂ ਨੂੰ ਮੁੱਢੋਂ ਨਕਾਰਿਆ ਤੇ ਸਤਨਾਮ ਦੀ ਖੋਜ ਤੇ ਜ਼ੋਰ ਦਿੱਤਾ। ਉਹਨਾਂ ਨੇ ਮਿਹਨਤ, ਵਿਕਾਸ ਤੇ ਵਿਗਿਆਨਿਕ ਤਰੱਕੀ ਦੇ ਰਾਹ ਨੂੰ ਆਪਣੇ ਰਾਹ ਦੇ ਮਹੱਤਵਪੂਰਨ ਪੜਾਅ ਬਣਾਇਆ। ਇੱਕ ਓੰਕਾਰ ਨੂੰ ਗੁਰ ਭਾਵ ਗਣਿਤੀ ਸੂਤਰ ਵਜੋਂ ਅਪਣਾ ਕੇ ਆਪਣੇ ਫਲਸਫੇ ਦੀ ਨੀਂਹ ਰੱਖੀ। ਕਰਤਾ ਪੁਰਖ ਦੇ ਨਿਰਭਉ, ਨਿਰਵੈਰ, ਅਕਾਲ ਮੂਰਤ, ਅਜੂਨੀ ਤੇ ਸੈਭੰ ਹੋਣ ਦੀ ਸੋਝੀ ਪਾਉਣ ਦਾ ਸਿਹਰਾ ਐਸੇ ਗੁਰ ਦੇ ਸਿਰ ਬੰਨ੍ਹਿਆ। ਕੀ ਇਹ ਕੀਰਤੀਮਾਨ ਵਿਗਿਆਨ ਪੱਖੋਂ ਘੱਟ ਮਹੱਤਵਪੂਰਨ ਹਨ, ਜੋ ਪੁਜਾਰੀ ਵਰਗ ਤੇ ਉਹਨਾਂ ਦੇ ਪਿਛਲੱਗ ਸਿੱਖ ਵਿਦਵਾਨ ਹੁਣ ਤੀਕਰ ਉਹਨਾਂ ਨੂੰ ਭਗਤੀ ਮਾਰਗ ਦਾ ਮਸੀਹਾ ਤੇ ਪੂਜਾ ਪਾਠੀ ਰਵਾਇਤ ਦਾ ਪੈਰੋਕਾਰ ਮੰਨੀ ਜਾਂਦੇ ਹਨ? ਅਸਲ ਗੱਲ ਇਹ ਹੈ ਕਿ ਜੇ ਉਹ ਗੁਰੂ ਨਾਨਕ ਦੇ ਕਿਰਦਾਰ ਦੇ ਵਿਵੇਕੀ ਰੂਪ ਨੂੰ ਸਹੀ ਢੰਗ ਨਾਲ ਜਾਣ ਲੈਣ, ਤਾਂ ਨਿਸ਼ਚੈ ਹੀ ਉਹਨਾਂ ਦੀਆਂ ਅੱਖਾਂ ਚੁੰਧਿਆ ਜਾਣਗੀਆਂ। ਜਪੁਜੀ ਨੂੰ ਸਹੀ ਅਰਥਾਂ ਵਿੱਚ ਜਾਣ ਕੇ ਅੱਖਾਂ ਉਹਨਾਂ ਲੱਖਾਂ ਸ਼ਰਧਾਲੂਆਂ ਦੀ ਵੀ ਖੁੱਲ੍ਹ ਜਾਣਗੀਆਂ, ਜਿਨ੍ਹਾਂ ਦੀ ਸੋਚ ਗੁਰੂ ਸਾਹਿਬ ਨੂੰ ਰੱਬ ਦਾ ਪੈਗੰਬਰ ਸਮਝਣ ਤੇ ਦੁੱਧ ਪੁੱਤ ਦੀਆਂ ਅਰਜ਼ੋਈਆਂ ਕਰਨ ਤੀਕਰ ਹੀ ਸੀਮਿਤ ਹੈ। ਜਗਿਆਸੂ ਭੈਣੋ ਤੇ ਭਰਾਵੋ, ਅੱਖਾਂ ਆਪ ਜੀ ਦੀਆਂ ਵੀ ਚੁੰਧਿਆ ਜਾਣਗੀਆਂ, ਜੇ ਗੁਰੂ ਸਾਹਿਬ ਦੇ ਸਿੱਖ ਹੋਣ ਦੇ ਨਾਤੇ ਆਪ ਜੀ ਉਹਨਾਂ ਦੀ ਬਾਣੀ ਨੂੰ ਸਿੱਖਣ ਦੀ ਰੀਝ ਬਣਾਈ ਰੱਖੋ। ਵਿਚਾਰ ਅਗਲੇ ਪ੍ਰਵਚਨ ਵਿੱਚ ਜਾਰੀ ਰਹਿਣਗੇ। ਚੈਨਲ ਨਾਲ ਜੁੜੇ ਰਹੋ, ਇਸ ਨੂੰ ਸਬਸਕ੍ਰਾਈਬ ਕਰੋ ਤੇ ਦੂਜੇ ਗੁਰਸਿੱਖ ਨਾਲ ਸਾਂਝਾ ਕਰੋ। ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਲਿਖ ਕੇ ਫੀਡਬੈਕ ਦਿਓ। ਆਪ ਦਾ ਧੰਨਵਾਦ। ਸਤਿ ਸ੍ਰੀ ਅਕਾਲ।